ਇੱਕ ਵਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇੱਕ ਝਰਾਣੀ ਪਿੰਡ ਦੀ ਪੂਰਬ ਦਿਸ਼ਾ ਵੱਲ ਇੱਕ ਤਾਲ ਦੇ ਕਿਨਾਰੇ ਖੜ੍ਹੇ ਸਨ। ਇੱਕ ਵੱਡਾ ਭਾਰੀ ਸੱਪ ਫਨ ਖਿਲਾਰ ਕੇ ਆਪ ਜੀ ਵੱਲ ਨੂੰ ਆਇਆ। ਗੁਰੂ ਜੀ ਨੇ ਤਤਕਾਲ ਹੀ ਉਸ ਨੂੰ ਇੱਕ ਤੀਰ ਮਾਰ ਦਿੱਤਾ, ਜਿਸ ਨਾਲ ਉਹ ਸੱਪ ਦੀ ਮੌਤ ਹੋ ਗਈ ਅਤੇ ਉਪਰੰਤ ਗੁਰੂ ਜੀ ਨੇ ਸਿੱਖਾਂ ਨੂੰ ਦੱਸਿਆ ਕਿ ਇਹ ਵੱਡਾ ਹੰਕਾਰੀ ਮਸੰਦ ਸੀ। ਇਸ ਨੇ ਸਤ ਸੰਗਤ ਵਿੱਚ ਬੈਠ ਕੇ ਆਪਣਾ ਮਨ ਕਦੀ ਵੀ ਨੀਵਾਂ ਨਹੀਂ ਕੀਤਾ ਸੀ, ਹਮੇਸ਼ਾ ਆਕੜ ਵਿੱਚ ਰਹਿੰਦਾ ਸੀ। ਗੁਰੂ ਜੀ ਦੀ ਕਾਰ ਭੇਟਾ ਦਾ ਸਾਰਾ ਧਨ ਇਕੱਠਾ ਕਰਕੇ ਇਹ ਆਪ ਹੀ ਖਾ ਜਾਂਦਾ ਸੀ। ਮਰਨ ਸਮੇਂ ਇਸ ਨੇ ਇਸ ਧਨ ਦੀ ਯਾਦ ਵਿੱਚ ਹੀ ਪ੍ਰਾਣ ਤਿਆਗ ਦਿੱਤੇ ਸਨ, ਜਿਸ ਕਰਕੇ ਇਸ ਨੇ ਇਹ ਸਰਪ ਦੀ ਜੂਨ ਪਾਈ ਸੀ। ਸਾਨੂੰ ਵੇਖ ਕੇ ਇਹ ਆਪਣੀ ਰੱਖਿਆ ਵਾਸਤੇ ਭੱਜਾ ਆਉਂਦਾ ਸੀ, ਸੋ ਅਸਾਂ ਇਸ ਦੀ ਮੁਕਤੀ ਕਰ ਦਿੱਤੀ ਹੈ। ਗੁਰੂ ਜੀ ਨੇ ਸੰਗਤਾਂ ਨੂੰ ਦੱਸਿਆ, ਜੋ ਵਿਅਕਤੀ ਮਾਇਆ ਦੇ ਵਿੱਚ ਗਲਤਾਨ ਰਹਿੰਦੇ ਹਨ, ਉਹਨਾਂ ਨੂੰ ਸਰਪ ਜੂਨੀ ਵਿੱਚ ਪ੍ਰਵੇਸ਼ ਕਰਨਾ ਪੈਂਦਾ ਹੈ।